ਇਟਲੀ ਵਿੱਚ ਕੁਦਰਤੀ ਕਹਿਰ। ਇਟਲੀ ਵਿੱਚ
ਬਹੁਤ ਔਖਾ ਹੋਇਆ ਹੈ ਜੀ, ਬਹੁਤ।
ਇਟਲੀ ਦੇ ਉੱਤਰੀ ਹਿੱਸਿਆਂ ਦੇ ਵਿੱਚ ਪਿਛਲੇ ਦਿਨਾਂ ਤੋਂ ਹੋ ਰਹੀ ਭਾਰੀ ਬਰਸਾਤ ਕਾਰਨ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ। ਇਟਲੀ ਦੇ ਕਈ ਵੱਡੇ ਸ਼ਹਿਰ ਅਤੇ ਪਿੰਡ ਪਾਣੀ ਵਿੱਚ ਡੁੱਬੇ ਨਜ਼ਰ ਆ ਰਹੇ ਨੇ। ਤਾਜ਼ੀਆਂ ਰਿਪੋਰਟਾਂ ਮੁਤਾਬਕ 15 ਤੋਂ ਵੱਧ ਮੌਤਾਂ ਅਤੇ 10,000 ਤੋਂ ਵੱਧ ਲੋਕ ਬੇਘਰ ਹੋ ਚੁੱਕੇ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਇਟਲੀ ਤੇ ਵਿਖਾਉਂਦੇ ਹਾਂ ਇਸ ਕੁਦਰਤੀ ਕਹਿਰ ਦੀਆਂ ਤਸਵੀਰਾਂ ਅਤੇ ਵੀਡੀਓ, ਕਿਸ ਤਰ੍ਹਾਂ ਸਥਾਨਕ ਪੁਲਿਸ ਅਧਿਕਾਰੀ ਲੋਕਾਂ ਦੀ ਜਾਨ ਬਚਾਉਣ ਤੇ ਲੱਗੇ ਹੋਏ ਨੇ। ਜਾਨ ਬਚਾਉਣ।
ਹੜ੍ਹ ਨੇ 2 ਦਿਨ ਹੋ ਗਏ ਆ ਜੀ ਖੱਜਲ ਖੁਆਰੀ ਕਰਤੀ ਜੀ। ਕੱਲ੍ਹ ਦੇ ਅਨਕੋਨੇ ਉਤਰੇ ਸੀ ਜੀ, ਉਹਨਾਂ ਬੰਦ ਕਰਤਾ ਜੀ ਅਨਕੋਨੇ ਨਾਰਥ। ਉੱਥੇ ਰਾਤ ਕੱਟੀ ਆ। ਉੱਥੇ ਰਾਤ ਕੱਟਣ ਤੋਂ ਬਾਅਦਾਂ ਵਿੱਚ ਜੀ 6 ਘੰਟਿਆਂ ਦੇ ਵਿੱਚ ਪਹੁੰਚੇ ਆ ਚਸੇਨੇ ਨਾਰਥ। ਚਸੇਨੇ ਨਾਰਥ ਆ ਕੇ ਫੇਰ ਉਹਨਾਂ ਬੰਦ ਕੀਤਾ ਆ ਅੱਗੇ ਜੀ ਬਲੋਨੀਆ ਨੂੰ ਜਾਣ ਵਾਸਤੇ। ਫੇਰ ਕਰ ਕਰਾ ਕੇ ਜੀ ਥੱਲੇ ਉਤਰ ਕੇ ਰਸਤੇ ਬੰਦ ਵਾ ਸਾਰੇ, ਤੇ ਬਹੁਤ ਔਖੇ 2 ਦਿਨ ਕੱਟੇ ਆ ਜੀ। ਬਹੁਤ ਜ਼ਿਆਦਾ ਪ੍ਰੋਬਲਮ ਆਈਆਂ 2 ਦਿਨਾਂ ਦੇ ਵਿੱਚ ਇਹਨਾਂ ਦੇ ਵਿੱਚ। ਬਹੁਤ ਔਖਾ ਹੋਇਆ ਹੈ ਜੀ। ਹੜ੍ਹ ਦੇ ਨਾਲ ਸੜਕ ਦੇ ਉੱਤੇ ਪਾਣੀ ਪੂਰਾ ਚੜ੍ਹਿਆ, ਆਟੋਸਟਰਾਦੇ ਦੇ ਉੱਤੇ ਪਾਣੀ ਫਿਰਨ ਡਿਆ ਜੀ। ਇਹਦੇ ਵਿੱਚ ਪੁਲ ਵੀ ਇੱਕ ਦੋ ਡਿੱਗੇ ਹੋਏ ਆ। ਇਸ ਕਰਕੇ ਜਿਹੜੇ ਮੇਰੇ ਵੀਰ ਉੱਧਰ ਨੂੰ ਜਾਂਦੇ ਆ ਤੇ ਥੋੜ੍ਹਾ ਜਿਹਾ ਧਿਆਨ ਨਾਲ ਜਾਣ, ਕਿਉਂ ਚਸੇਨੇ ਤੋਂ ਅਨਕੋਨੇ ਨੂੰ ਜਾਣ ਵਾਸਤੇ ਵੀ ਰਸਤਾ ਉਹਨਾਂ ਨੇ ਬੰਦ ਕੀਤਾ ਹੋਇਆ ਵਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਹੁਣ ਤੁਹਾਨੂੰ ਪਤਾ ਤਾਂ ਸਭ ਨੂੰ ਲੱਗ ਗਿਆ ਹੋਣਾ ਵੀ ਆਪਣੇ ਇਮੀਲੀਆ ਰੋਮਾਨੀਆ ਦੇ ਹੜ੍ਹਾਂ ਦਾ। ਤੇ ਮੈਂ ਵੀ ਉੱਧਰਲੇ ਏਰੀਏ 'ਚ ਗਿਆ ਹੋਇਆ ਸੀ, ਬੜਾ ਬੁਰਾ ਹਾਲ ਸੀ। ਤੇ ਆਟੋਸਟਰਾਦੇ ਫੁੱਲ ਭਰੇ ਪਏ ਸੀ ਪਾਣੀ ਦੇ, ਲੱਕ ਲੱਕ ਜਿੰਨਾ ਪਾਣੀ ਲੰਘ ਰਿਹਾ ਸੀ। ਤੇ ਲੋਕਲ ਸੜਕਾਂ ਦਾ ਵੀ ਬਹੁਤ ਬੁਰਾ ਹਾਲ ਸੀ। ਤੇ ਅੱਧੇ ਦਿਨ ਦਾ ਕੰਮ ਤੇ ਡੇਢ ਦਿਨ ਦੇ ਵਿੱਚ ਨਿਬੜਿਆ। ਹੁਣ ਮਸਾਂ ਬੜੀ ਮੁਸ਼ਕਲ ਦੇ ਨਾਲ ਨਿਕਲ ਕੇ ਆਏ ਜੀ ਉੱਥੋਂ, ਤੇ ਬੜਾ ਬੁਰਾ ਹਾਲ ਹੈ।
ਹਾਂਜੀ ਭਾਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਭਾਜੀ ਆਇਆ ਜੇ ਜਰਮਨ ਤੋਂ ਖਾਲੀ ਕਰਨ ਇਟਲੀ, ਨਕੋਨੇ ਖਾਲੀ ਕੀਤੀ ਜੇ ਤੇ ਕੱਲ੍ਹ ਦਾ ਫਸਿਆ ਜੇ। ਰਾਹ ਬੰਦ ਕੀਤਾ ਹੋਇਆ ਉਹਨਾਂ ਨੇ, ਪਾਣੀ ਬਹੁਤ ਜ਼ਿਆਦਾ, ਮੀਂਹ ਬਾਰਿਸ਼ ਬਹੁਤ ਜ਼ਿਆਦਾ ਹੋਈ ਤੇ ਹੁਣ ਵੇਖੋ ਕਦੋਂ ਰਾਹ ਖੁੱਲ੍ਹਦਾ ਤੇ ਕਦੋਂ ਜਾਨ ਛੁੱਟਦੀ ਆ।